ਇਹ ਵੀਡੀਓ ਵਿੱਚ ਤੁਸੀਂ ਜਿਸ ਇਨਸਾਨ ਨੂੰ ਦੇਖ ਰਹੇ ਹੋ, ਇਹ ਹਾਰਮੋਨੀਅਮ ਦੇ ਉੱਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਫਤ ਦੇ ਭਜਨ ਗਾ ਰਿਹਾ।
ਵਿਖਾਵੀਂ ਤੇ ਸੁੱਖ ਬਾਬਾ ਨਾਨਕ।
ਇਹ ਵੀਡੀਓ ਜਦੋਂ ਆਪਾਂ ਡੇਰਾ ਬਾਬਾ ਨਾਨਕ ਤੋਂ ਕਰਤਾਰਪੁਰ ਸਾਹਿਬ ਨੂੰ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਖੇਤੀ ਕਰਿਆ ਕਰਦੇ ਸਨ, ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇੱਕ ਰੰਧਾਵਿਆਂ ਦਾ ਖੂਹ ਆਉਂਦਾ।
ਇਹੋ ਜਿਹੀਆਂ ਸੰਗਤਾਂ ਦੇ ਸੁੱਖ
ਇਸ ਜਗ੍ਹਾ ਉੱਪਰ ਇੱਕ ਬਹੁਤ ਹੀ ਗੁਰਦੁਆਰਾ ਸੋਹਣਾ ਸੁੰਦਰ ਗੁਰਦੁਆਰਾ ਸੁਸ਼ੋਭਿਤ ਹੈ ਤੇ ਉਹੀ ਖੂਹੀ ਜਿਸ ਤੇ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਿਆ ਕਰਦੇ ਸਨ ਸੁਸ਼ੋਭਿਤ ਹੈ। ਇਹ ਬਾਬਾ ਜੀ ਹਰ ਰੋਜ਼ ਨਿੱਤ ਦੀ ਤਰ੍ਹਾਂ ਇਸ ਗੁਰਦੁਆਰਾ ਸਾਹਿਬ ਦੇ ਅੱਗੇ ਆ ਕੇ ਗੁਰੂ ਨਾਨਕ ਦੇਵ ਜੀ ਦੀ ਸਿਫਤ ਦੇ ਭਜਨ ਗਾਉਂਦੇ ਨੇ ਤੇ ਆਉਣ ਵਾਲੀਆਂ ਸੰਗਤਾਂ ਇਹਨਾਂ ਦਾ ਸਤਿਕਾਰ ਕਰਦੀਆਂ ਨੇ।
ਤੇ ਸੁੱਖ ਵਿਖਾਵੀਂ
ਜਦੋਂ ਵੀ ਤੁਸੀਂ ਜਾਵੋ ਤਾਂ ਇਸ ਜਗ੍ਹਾ ਦੇ ਦਰਸ਼ਨ ਕਰਨਾ ਨਾ ਭੁੱਲਣਾ।
ਤੇ ਸੁੱਖ ਬਾਬਾ ਨਾਨਕ।
ਧੰਨਵਾਦ।